Desi Trucker.
Sat Sri ਅਕਾਲ ਦੋਸਤੋ, ਤੇ ਅੱਜ ਆਪਾਂ ਸਪੈਸ਼ਲ ਤੁਹਾਡੇ ਲਈ ਲੈ ਕੇ ਆਏ ਜੀ factoring company ਰਵ ਕੈਪੀਟਲ, ਤੇ ਉਹਨਾਂ ਦੇ ਅੱਜ ਆਫਿਸ ਦੇ ਵਿੱਚ ਬੈਠੇ ਆ। ਤੇ ਬੜੇ ਚਿਰ ਤੋਂ ਮੇਰੀ ਚਾਹਨਾ ਸੀਗੀ ਕਿ ਕੋਈ ਨਾ ਕੋਈ ਵਧੀਆ ਜਿਹੜੀ factoring company ਲੈ ਕੇ ਆਈਏ ਤੇ ਉਹ ਇੰਟਰੋਡਿਊਸ ਕਰੀਏ ਤੁਹਾਡੇ ਨਾਲ, ਕਿਉਂਕਿ ਬੜੀ ਇਹਦੀ ਮਹੱਤਤਾ ਜਿਹੜੀ ਟਰੱਕਿੰਗ ਫੀਲਡ ਦੇ ਵਿੱਚ, ਕਿਉਂਕਿ ਜੇ ਤੁਹਾਡੇ ਚਾਰ ਜੇਬ ਦੇ ਵਿੱਚ ਡਾਲਰ ਆ ਤਾਂ ਤਾਂ ਹੀ ਤੁਸੀਂ ਅੱਗੇ ਬਿਜ਼ਨਸ ਕਰ ਸਕਦੇ ਹੋ। ਤੇ ਡਾਲਰ ਹੁਣ ਜਦੋਂ ਕੰਮ ਕਰਦੇ ਆ ਤੇ ਜੇ ਅਸੀਂ ਸਿੱਧੇ ਕਸਟਮਰ ਤੋਂ ਲੈਂਦੇ ਆ ਤਾਂ ਕਹਿ ਲਓ ਕਿ 60 ਦਿਨ ਜਾਂ 90 ਦਿਨਾਂ ਬਾਅਦ ਉਹ ਡਾਲਰ ਮਿਲਦੇ ਆ, ਤੇ ਫਿਰ ਉਹਦੇ ਵਿੱਚ ਕਾਫੀ ਖਰਚੇ ਹੁੰਦੇ ਆ। ਤੇ ਇਸ ਚੀਜ਼ ਨੂੰ ਲੈ ਕੇ ਤੇ ਅੱਜ ਅਸੀਂ ਪਹੁੰਚੇ ਹੋਏ ਆ ਜੀ ਰਵ ਕੈਪੀਟਲ ਦੇ ਆਫਿਸ ਦੇ ਵਿੱਚ, ਤੇ ਸਾਡੇ ਨਾਲ ਸੰਦੀਪ ਰੰਧਾਵਾ ਸਾਹਿਬ ਆ, ਤੇ ਰੰਧਾਵਾ ਸਾਹਿਬ ਦਾ ਕਰਦੇ ਸਵਾਗਤ ਜੀ। ਸਵਾਗਤ ਹੈ ਜੀ ਤੁਹਾਡਾ ਰੰਧਾਵਾ ਸਾਹਿਬ।
Thank you so much ਭਾਜੀ, thank you ਜੀ।
ਪਹਿਲਾਂ ਤਾਂ ਸੰਦੀਪ ਜੀ, ਤੁਸੀਂ ਆਪਣੇ ਬਾਰੇ ਦੱਸੋ, ਆਪਣੀ ਬੈਕਗ੍ਰਾਉਂਡ ਦੇ ਵੀ ਆਪਾਂ ਇਸ ਫੀਲਡ ਦੇ ਵਿੱਚ ਕਿੱਦਾਂ ਆਏ?
ਹਾਂਜੀ ਭਾਜੀ, ਸੋ ਅਸੀਂ ਜਿੱਦਾਂ ਇੰਗਲੈਂਡ ਤੋਂ ਆਏ ਸੀਗੇ ਤਾਂ ਉੱਥੇ ਜਿੱਦਾਂ ਕੰਸਲਟਿੰਗ ਦਾ ਕੰਮ ਕਰਦੇ ਸੀਗੇ।
ਜੀ। ਓਕੇ।
ਬਿਜ਼ਨਸ ਨੂੰ ਹੈਲਪ ਕਰਦੇ ਸੀ ਗਰੋ ਕਰਨ ਨੂੰ ਕੋਈ ਤਰੀਕੇ ਦੇ ਨਾਲ। ਤਾਂ ਕਾਫੀ ਚਿਰ ਦਾ ਐਕਸਪੀਰੀਅੰਸ ਉੱਥੇ ਹੈਗਾ ਆ, ਜਿੱਦਾਂ ਹਨਾ ਬੰਦਿਆਂ ਨੂੰ ਮਿਲਣਾ, ਉਹਨਾਂ ਨੂੰ ਉਹਨਾਂ ਦੀ ਕੰਸਰਨਸ, ਤਾਂ ਉਹਨਾਂ ਦਾ ਸੋਲੂਸ਼ਨ ਪ੍ਰੋਵਾਈਡ ਕਰਨਾ ਜਿੱਦਾਂ।
ਜੀ।
ਤਾਂ ਫਿਰ ਜਦੋਂ ਉੱਥੇ ਸੀਗੇ, ਫਿਰ ਮੇਰੀ ਫੈਮਿਲੀ ਜਿੱਦਾਂ ਤਕਰੀਬਨ ਮੋਸਟ ਜਿਹੜੇ ਕੈਨੇਡਾ ਦੇ ਵਿੱਚ ਹੈਗੇ ਆ, ਸਪੈਸ਼ਲੀ GTA ਦੇ ਵਿੱਚ, 70% ਤਾਂ ਇੰਨੇ ਹੈਗੇ ਆ ਹਨਾ ਟਰੱਕਿੰਗ ਦੇ ਵਿੱਚ। ਸੋ ਫੈਮਿਲੀ ਦੱਸਦੇ ਹੁੰਦੇ ਸੀਗੇ ਜਿੱਦਾਂ ਟਰੱਕਿੰਗ ਦੇ ਵਿੱਚ you know scope ਜ਼ਿਆਦਾ ਹੈਗਾ ਆ, ਬੰਦਾ ਨਵਾਂ ਆ ਕੇ ਜਿੱਦਾਂ ਵਧੀਆ ਕੰਮ ਕਰ ਸਕਦਾ ਜਿੱਦਾਂ।
ਜੀ।
ਤਾਂ ਸੋ ਅਸੀਂ ਇੱਧਰ ਆ ਗਏ ਤਾਂ।
ਜੀ ਸੰਦੀਪ, ਆਪਾਂ ਜਿਹੜੀ ਰਵ ਕੈਪੀਟਲ, ਫਿਰ ਤੁਸੀਂ ਇਹਦੇ ਵਿੱਚ ਕਿਵੇਂ ਜੁਆਇਨ ਕੀਤਾ ਜਾਂ ਕੀ ਓਪਰਚੁਨਿਟੀ ਲੱਗੀ ਤੁਹਾਨੂੰ?
ਹਾਂਜੀ ਭਾਜੀ, ਸੋ ਜਿੱਦਾਂ ਨਵੇਂ ਕੈਨੇਡਾ ਤੇ ਆਏ ਸੀਗੇ ਅਸੀਂ ਸਾਰੇ, ਜਿੱਦਾਂ ਕੰਮ ਲੱਭਦੇ ਆ ਕਿੱਥੇ ਵਧੀਆ ਸਕੋਪ ਹੈਗਾ, ਕਿੱਦਾਂ ਕੀ ਸੂਟ ਕਰਦਾ ਹਨਾ ਮੇਰੇ ਸਕਿੱਲਸ ਰਿਗਾਰਡਿੰਗ। ਤਾਂ ਪਹਿਲਾਂ you know trucking ਦਾ ਬਹੁਤ ਵੱਡੀ ਇੰਡਸਟਰੀ ਹੈਗੀ ਆ ਹਨਾ, ਬੰਦਾ ਜਿੱਦਾਂ you know dispatch ਕਰ ਸਕਦਾ, you know truck drive ਕਰ ਸਕਦਾ, ਤਾਂ ਕੋਈ ਵੀ ਇਦਾਂ ਦੀ ਚੀਜ਼ ਕਰ ਸਕਦੇ ਆ। ਤਾਂ ਜਿੱਦਾਂ ਮੈਂ ਜਿਹੜਾ ਕੰਮ ਕਰਨਾ ਚਾਹੁੰਦਾ ਸੀਗਾ is to help businessman grow, help, ਜਿੱਦਾਂ ਪ੍ਰੀਵੀਅਸਲੀ ਇੰਗਲੈਂਡ ਤੇ ਵੀ ਇਦਾਂ ਦਾ ਕੰਮ ਕੀਤਾ ਸੀਗਾ।
ਜੀ।
ਤਾਂ ਸੋ ਅਸੀਂ ਇਦਾਂ ਦਾ ਕੰਮ ਲੱਭਦੇ ਸੀਗੇ ਤਾਂ
ਉਹਦਾ ਐਡਵਾਂਟੇਜ ਮਿਲ ਗਿਆ ਤੁਹਾਨੂੰ ਇੱਥੇ?
ਹਾਂਜੀ, ਹਾਂਜੀ।
ਐਕਸਪੀਰੀਅੰਸ ਦਾ।
ਹਾਂਜੀ, ਹਾਂਜੀ।
ਜੀ।
ਤਾਂ ਅਸੀਂ ਜਿੱਦਾਂ ਦੇਖਦੇ ਸੀ ਕਿੱਦਾਂ ਦੇ ਪ੍ਰੋਬਲਮ ਬਿਜ਼ਨਸਮੈਨ ਨੂੰ ਆਉਂਦੇ ਆ, ਜਿੱਦਾਂ ਟਰੱਕਿੰਗ ਕੰਪਨੀ ਨੂੰ ਆਉਂਦੇ ਹੁੰਦੇ ਆ।
ਜੀ।
ਤਾਂ ਇੱਕ ਪ੍ਰੋਬਲਮ ਆਈ ਸੀਗੀ ਤਾਂ ਜਿਹੜੀ ਬੰਦਾ ਜਿੱਦਾਂ ਸਭ ਕੁਝ ਸੈਟਅਪ ਕੀਤਾ ਉਹਨਾਂ ਨੇ ਟਰੱਕਿੰਗ ਕੰਪਨੀ, ਹਨਾ, ਜਿੱਦਾਂ ਟਰੱਕ ਲੈ ਲਿਆ, ਕਿਸ਼ਤਾਂ ਪੇ ਕਰਦੇ, ਇੰਸ਼ੋਰੈਂਸ ਲੈ ਲਈ, ਸਭ ਕੁਝ ਕਰਦੇ ਆ, ਤਾਂ ਫਿਰ ਉਹਨਾਂ ਨੇ ਪਹਿਲਾ ਲੋਡ ਕੀਤਾ। ਹੁਣ ਉਹਨਾਂ ਨੂੰ ਤਾਂ ਪਤਾ ਲੱਗਦਾ ਹੈ ਉਹਨਾਂ ਦੀ ਪੇਮੈਂਟ ਜਿੱਦਾਂ 30 ਡੇਜ਼, 60 ਡੇਜ਼ ਬਾਅਦ ਚ ਪੇਮੈਂਟ ਆਉਂਦੀ ਆ। ਤਾਂ ਅਲੋਂਗ that time ਉਹਨਾਂ ਨੂੰ ਸਾਰੀ ਕਿਸ਼ਤਾਂ ਦੇਣੀਆਂ ਪੈਂਦੀਆਂ, ਸਾਰੇ ਬਿਲਸ ਪੇ ਕਰਨੇ ਪੈਂਦੇ, ਤਾਂ ਫਿਰ ਕੈਸ਼ ਫਲੋ ਚਾਹੀਦੀ ਹੁੰਦੀ ਹੈ। ਇਹ ਬਹੁਤ ਵੱਡੀ ਪ੍ਰੋਬਲਮ ਹੈਗੀ ਆ, ਪਰ ਕੋਈ ਜਣਾ ਸੋਚਦਾ ਨਹੀਂ ਹੁੰਦਾ, ਹਨਾ, ਇਹਦਾ ਪਹਿਲਾਂ ਪਲਾਨ ਨਹੀਂ ਕਰਦਾ ਹੁੰਦਾ ਜਿੱਦਾਂ, ਹਨਾ। ਸੋ ਅਸੀਂ ਜਿੱਦਾਂ factoring company ਲੱਭਦੇ ਸੀਗੇ, ਹਨਾ, ਜਿੱਦਾਂ। ਸੋ ਫੈਮਿਲੀ ਦੀ ਕਨੈਕਸ਼ਨ ਵੀ ਹੈਗੀ ਆ ਇਸ ਕੰਪਨੀ ਦੇ ਨਾਲ, ਹਨਾ। ਤਾਂ ਫਿਰ ਅਸੀਂ ਇੱਧਰ ਜੁੜ ਗਏ। ਤਾਂ ਇਹ ਕੰਪਨੀ ਜਿੱਦਾਂ you know ਕਾਫੀ ਚਿਰ ਦੀ ਚੱਲਦੀ ਆ, ਤਾਂ ਵਧੀਆ ਤਰੀਕੇ ਦੇ ਨਾਲ ਬੰਦੇ ਨੂੰ ਫਾਈਨਾਂਸ ਕਰਦੀ ਆ, ਤਾਂ ਸਰਵਿਸ ਵੀ ਵਧੀਆ ਪ੍ਰੋਵਾਈਡ ਕਰਦੀ ਆ ਜਿੱਦਾਂ।
ਤੁਹਾਡਾ ਮਤਲਬ ਇਹ ਆ ਕਿ ਤੁਸੀਂ ਚਾਹੁੰਦੇ ਸੀ ਕਿ ਟਰੱਕਿੰਗ ਬਿਜ਼ਨਸਮੈਨਾਂ ਦੀ ਹੈਲਪ ਕਰੀਏ ਜਿਹੜੇ ਇਸ ਫੀਲਡ ਦੇ ਵਿੱਚ ਨਵੇਂ ਆਉਂਦੇ ਆ, ਤਾਂ ਉਹਨਾਂ ਨੂੰ ਡਾਲਰਾਂ ਦੀ ਜ਼ਰੂਰਤ ਪੈਂਦੀ ਹੈ, ਤੇ ਹੁਣ ਡਾਲਰਾਂ ਦੀ ਤੁਸੀਂ ਉਹਨਾਂ ਦੀ ਜਿਹੜੀ ਇਹ ਪ੍ਰੋਬਲਮ ਸੀਗੀ ਉਹਨੂੰ ਸੋਲਵ ਕੀਤਾ।
ਹਾਂਜੀ।
ਹਾਂਜੀ ਸੰਦੀਪ ਜੀ, ਜੇ ਆਪਾਂ ਗੱਲਬਾਤ ਕਰੀਏ ਜਿਹੜੀ ਇਹ ਆਪਣਾ ਪ੍ਰੋਸੈਸ, ਇਹ ਕਿੰਨਾ ਕੁ ਲੰਬਾ, ਕਿੰਨਾ ਕੁ ਟਾਈਮ ਲੱਗਦਾ ਜਿਹੜਾ ਸੈਟਅਪ ਕਰਨਾ ਹੋਵੇ ਤੇ ਜਿਹੜੀ ਫੈਕਟਰਿੰਗ ਆ ਤੁਹਾਡੇ ਨਾਲ ਜਿਹੜੀ ਰਵ ਕੈਪੀਟਲ ਨਾਲ ਸਟਾਰਟ ਕਰ ਸਕਦੇ ਆ?
ਹਾਂਜੀ ਭਾਜੀ, ਯੂਜੂਅਲੀ ਪ੍ਰੋਸੈਸ ਹੁਣ ਜਿੱਦਾਂ ਵੀਕ ਦੇ ਵਿੱਚ ਹੋ ਜਾਂਦਾ ਹੁੰਦਾ ਬੰਦੇ ਨੇ ਸ਼ੁਰੂ ਕਰਨਾ। ਸੋ ਬਾਹਲਾ ਕੰਪਲਿਕੇਟਿਡ ਨਹੀਂ ਹੈਗਾ। ਤਾਂ ਜਿੱਦਾਂ ਪੂਰੀ ਵੀਕ ਤੇ ਹੋ ਜਾਂਦਾ ਹੁੰਦਾ ਕੰਪਲੀਟ ਬੇਸਿਕਲੀ।
ਤੇ ਤੁਸੀਂ ਜਿਹੜੀਆਂ ਕੰਪਨੀਜ਼ ਆ, ਉਹ ਜਿੱਦਾਂ ਹੁਣ ਛੋਟੀ ਫਲੀਟ ਆ ਜਾਂ ਵੱਡੀ ਫਲੀਟ ਆ, ਤੇ ਇਹ ਕਿੱਥੋਂ ਕੁ ਤੱਕ ਜਿਹੜੀਆਂ ਲੈਂਦੇ ਆ?
ਸੋ ਇਦਾਂ ਹੈ ਭਾਜੀ, ਅਸੀਂ ਮੇਨਲੀ ਜਿੱਦਾਂ ਸਮਾਲ ਟੂ ਮੀਡੀਅਮ ਸਾਈਜ਼ ਨੂੰ ਸਰਵਿਸ ਕਰਦੇ ਹਾਂ। ਤਾਂ ਸਾਡੇ ਕੋਲ 1500 ਕੰਪਨੀਆਂ ਹੈਗੀਆਂ ਨਾਰਥ ਅਮਰੀਕਾ ਦੇ ਵਿੱਚ ਜਿਹੜੇ ਸਾਡੇ ਨਾਲ ਫੈਕਟਰਿੰਗ ਕਰਦੇ ਆ, ਲੈਂਦੇ ਆ।
ਓਕੇ, ਤੇ ਤੁਸੀਂ ਇਹਦਾ ਮਤਲਬ ਤੁਹਾਡੀਆਂ ਸਰਵਿਸ ਜਿਹੜੀਆਂ ਇਹ ਇਕੱਲੀਆਂ ਕੈਨੇਡਾ 'ਚ ਜਾਂ ਹੋਰ ਵੀ ਕਿਤੇ ਪ੍ਰੋਵਾਈਡ ਕਰ?
ਹਾਂਜੀ ਭਾਜੀ, ਮੇਨਲੀ ਹੈਗਾ ਕੈਨੇਡਾ ਹੈਗਾ ਆ, ਤਾਂ US side ਵੀ ਸਾਡਾ ਹੈ।
USA ਦੇ ਵਿੱਚ ਵੀ ਤੁਸੀਂ?
ਹਾਂਜੀ, ਹਾਂਜੀ।
ਜਿਹੜੇ ਦੋਸਤ ਮਿੱਤਰ ਕੈਲੀਫੋਰਨੀਆ ਤੋਂ ਸੁਣ ਰਹੇ ਆ ਤਾਂ ਬਹੁਤਿਆਂ ਦੇ ਮੈਸੇਜ ਆਉਂਦੇ ਹੁੰਦੇ ਸੀ, ਤੇ ਤੁਸੀਂ ਜਰੂਰ ਨੋਟ ਕਰ ਲਿਓ। ਹੁਣ ਤੁਹਾਨੂੰ ਰਾਵ ਕੈਪੀਟਲ ਆ ਜਿਹੜੀ ਅਮਰੀਕਾ ਦੇ ਵਿੱਚ ਵੀ ਮਿਲ ਸਕਦੀ ਆ, ਉੱਥੇ ਵੀ ਤੁਸੀਂ ਇਹਨਾਂ ਦੀਆਂ ਸਰਵਿਸਿਜ਼ ਲੈ ਸਕਦੇ ਹੋ। ਕਿਉਂ ਸੰਦੀਪ ਜੀ, ਠੀਕ ਕਿਹਾ ਨਾ ਮੈਂ?
ਹਾਂਜੀ, ਹਾਂਜੀ।
ਜੀ, ਬਿਲਕੁਲ। ਸੰਦੀਪ ਜੀ, ਇਹਦਾ ਜਿਹੜਾ ਡਿਟੇਲ ਨਾਲ ਥੋੜਾ ਜਿਹਾ ਦੱਸੋ, ਜਿਹੜਾ ਪ੍ਰੋਸੈਸ ਆ ਇਹ ਕਿੱਦਾਂ ਜਿਹੜਾ ਡਨ ਹੁੰਦਾ ਜੀ, ਕਿਵੇਂ ਤੁਸੀਂ ਕਰਦੇ ਹੋ?
ਹਾਂਜੀ, ਸੋ ਟਿਪੀਕਲੀ ਜਿਹੜੇ ਸਾਡੇ ਨਾਲ ਫੈਕਟਰਿੰਗ ਕਰਦੇ ਆ, ਉਹਨਾਂ ਦਾ ਇਹ ਪ੍ਰੋਸੈਸ ਹੁੰਦਾ, ਉਹਨਾਂ ਨੇ ਜਿੱਦਾਂ ਲੋਡ ਕੰਪਲੀਟ ਕੀਤਾ, ਇਹ ਡੈਸਟੀਨੇਸ਼ਨ A to B ਲੈ ਕੇ ਸਾਰੇ ਪੇਪਰ ਵਰਕ ਲੈ ਲਏ, ਤਾਂ ਫਿਰ ਉਹਨਾਂ ਨੇ ਸਾਨੂੰ ਸਾਰੇ ਪੇਪਰ ਵਰਕ ਸਬਮਿਟ ਕਰਨੇ ਆ। ਤਾਂ ਉਹਨਾਂ ਦਾ ਬਾਅਦ ਚ ਉਹਨਾਂ ਦਾ ਕੰਮ ਡਨ ਆ, ਅਸੀਂ ਸਭ ਕੁਝ ਹੈਂਡਲ ਕਰ ਦੇਣਾ ਉਸ ਤੋਂ ਬਾਅਦ ਚ। ਸੋ ਕੀ ਹੁੰਦਾ ਹੈ, ਉਹਨਾਂ ਨੇ ਸਾਨੂੰ ਸਵੇਰੇ ਪੇਪਰ ਵਰਕ ਲੋਡ ਦੇ ਭੇਜੇ, ਇਨਵੋਇਸ ਭੇਜੀ, ਉਹਦੇ ਨਾਲ ਆਪਣੀ ਪ੍ਰੂਫ ਆਫ ਡਿਲੀਵਰੀ ਭੇਜੀ, ਤਾਂ ਰੇਟ ਕਨਫਰਮੇਸ਼ਨ ਭੇਜੀ। ਉਹ ਤਿੰਨਾਂ ਜਦੋਂ ਮਿਲ ਗਈ, ਅਸੀਂ ਉਹਨਾਂ ਨੂੰ ਜਿੱਦਾਂ ਰਿਪੋਰਟ ਦੇ ਦਿੰਦੇ ਹੁੰਦੇ ਆ 5 ਵਜੇ, ਕਿਹੜੀ ਕਿਹੜੀ ਇਨਵੋਇਸ ਦੀ ਫੰਡਿੰਗ ਹੋਣੀ ਆ, ਕਿੰਨੇ ਤੁਹਾਡੇ ਅਕਾਊਂਟ ਤੇ ਜਾਣਾ ਆ, ਕਿੰਨੇ ਫੀਸ ਤੁਸੀਂ ਪੇ ਕੀਤੇ ਆ। ਤਾਂ ਫਿਰ 8 ਵਜੇ ਸੇਮ ਡੇ ਉਹਨਾਂ ਨੂੰ ਫੰਡ ਹੋ ਜਾਂਦਾ ਹੁੰਦਾ।
ਯਾਨੀ ਸੇਮ ਡੇ ਤੁਸੀਂ ਜਿਹੜੀ ਉਹਨਾਂ ਨੂੰ ਫੈਕਟਰਿੰਗ ਤੁਹਾਨੂੰ ਇਨਵਾਇਸ ਆਈ ਤੇ ਤੁਸੀਂ ਉਹਨਾਂ ਨੂੰ ਪੇ ਕਰ ਦੇਣੇ?
ਸੇਮ ਡੇ ਅਸੀਂ ਕੋਸ਼ਿਸ਼ ਕਰਦੇ ਆ ਫੰਡਿੰਗ ਲਈ। USD ਅਸੀਂ ਸੇਮ ਡੇ ਫੰਡ ਕਰ ਦਿੰਦੇ ਆ, ਬਟ ਉਹ ਕਦੀ ਕਦੀ ਨੈਕਸਟ ਡੇ ਤੁਹਾਡੇ ਅਕਾਊਂਟ ਤੇ ਲੈਂਡ ਹੁੰਦੀ ਆ, ਬਟ ਕੈਨੇਡੀਅਨ ਤੁਹਾਨੂੰ ਸੇਮ ਡੇ ਫੰਡ ਹੋ ਜਾਂਦੀ ਆ। ਹਾਂਜੀ। ਤਾਂ ਉਸ ਤੋਂ ਬਾਅਦ ਕੀ ਹੁੰਦਾ ਆ, ਤੁਹਾਡੀ ਜਿਹੜੀ ਇਨਵੋਇਸ ਹੈਗੀ ਆ, ਉਹਦਾ ਕਲੈਕਸ਼ਨ ਸਭ ਕੁਝ ਅਸੀਂ ਟੇਕ ਕੇਅਰ ਕਰ ਦੇਣਾ। ਸੋ ਜਿੱਦਾਂ ਫੋਰ ਐਗਜ਼ਾਮਪਲ let's ਸੇ ਤੁਹਾਡਾ ਕਸਟਮਰ 30 ਡੇਜ਼ ਲਾਉਂਦਾ ਪੇ ਕਰਨ ਨੂੰ, ਤਾਂ ਫਿਰ ਅਸੀਂ 30 ਡੇਜ਼ ਦੀ ਉਹਨਾਂ ਨੂੰ ਇਨਵੋਇਸ ਭੇਜ ਕੇ ਵੇਟ ਕਰ ਲੈਂਦੇ ਆ। ਤਾਂ ਫਿਰ ਜਦੋਂ 30 ਡੇ 31st ਡੇ ਹੋ ਗਿਆ, ਪੇਮੈਂਟ ਨਹੀਂ ਆਈ, ਅਸੀਂ ਉਹਨਾਂ ਨੂੰ ਕਾਲਾਂ, ਈਮੇਲ ਸਭ ਕੁਝ ਸ਼ੁਰੂ ਕਰ ਲੈਂਦੇ ਆ। ਤਾਂ ਪੁੱਛਦੇ ਕਿਉਂ ਪੇਮੈਂਟ ਤੁਸੀਂ ਨਹੀਂ ਕੀਤੀ। ਤਾਂ ਫਿਰ ਈਚ ਟਾਈਮ ਅਸੀਂ ਕੋਈ ਕਰਦੇ ਆ ਤਾਂ ਉਹਦਾ ਨੋਟ ਬਣਾ ਕੇ ਤੁਹਾਨੂੰ ਦਿਖਾਉਂਦੇ ਹੁੰਦੇ ਆ, ਸੋ ਤੁਹਾਨੂੰ ਪਤਾ ਹੁੰਦਾ ਐਗਜ਼ੈਕਟਲੀ ਕਿੱਥੇ ਇਨਵੋਇਸ ਪਹੁੰਚੀ ਆ ਬੇਸਿਕਲੀ।
ਮੋਸਟਲੀ ਜਿਹੜਾ ਟਰੱਕਿੰਗ ਫੀਲਡ ਦੇ ਵਿੱਚ ਮੈਂ ਦੇਖਿਆ ਨਾ, ਜ਼ਿਆਦਾਤਰ ਜਿਹੜੀ ਸਰਵਿਸ ਦੀ ਪ੍ਰੋਬਲਮ ਆਉਂਦੀ ਆ, ਬਹੁਤ ਸਾਰੀਆਂ ਜਿਹੜੀਆਂ ਫੈਕਟਰਿੰਗ ਕੰਪਨੀਆਂ ਉਹ ਨਾ ਇਨਵਾਇਸ ਲੈ ਲੈਂਦੀਆਂ ਟਰੱਕਿੰਗ ਕੰਪਨੀਆਂ ਤੇ ਉਹਨਾਂ ਨੂੰ ਪੇ ਕਰ ਦਿੰਦੀਆਂ, ਤੇ ਬਾਅਦ ਦੇ ਵਿੱਚ ਜੋ ਉਹਨਾਂ ਦਾ ਕਹਿ ਲਓ ਪੀਰੀਅਡ ਹੁੰਦਾ, ਟਾਈਮ ਫਰੇਮ ਹੁੰਦਾ, ਜਿਵੇਂ ਕਹਿ ਲਓ ਕਿ 90 ਡੇ ਦਾ, ਤੇ ਉਦੋਂ ਬਾਅਦ ਦੇ ਵਿੱਚ ਉਹ ਬੈਕ ਚਾਰਜ ਕਰਦੀਆਂ। ਤੇ ਕਈ ਵਾਰ ਉਹਦੇ ਤੇ ਉਹ ਐਫਰਟ ਨਹੀਂ ਕਰਦੀਆਂ ਓਨਾ ਜਿੰਨਾ ਕਸਟਮਰ ਦੇ ਕਰਨਾ ਚਾਹੀਦਾ। ਤੁਹਾਡੀ ਸਰਵਿਸ ਕਿੱਦਾਂ ਦੀ ਹੈ?
ਹਾਂਜੀ ਭਾਜੀ, ਜਿਹੜੇ ਮੇਰੇ ਕਲਾਇੰਟ ਹੈਗੇ ਆ, ਜਿੱਦਾਂ ਮੈਂ ਕੰਮ ਕਰਦਾ ਰਿਹਾ ਉਹਨਾਂ ਦਾ, ਤੁਸੀਂ ਖੁਦ ਉਹਨਾਂ ਨੂੰ ਪੁੱਛ ਸਕਦੇ ਆ, ਸਾਰੇ ਹੈਪੀ ਹੈਗੇ ਆ। ਅਸੀਂ ਪੂਰੀ ਕਲੈਕਸ਼ਨ ਔਨ ਟਾਈਮ ਤੇ ਕਰਦੇ ਆ, ਤਾਂ ਈਚ ਟਾਈਮ ਅਸੀਂ ਕਰਦੇ ਆ, ਅਸੀਂ ਨੋਟ ਬਣਾਉਂਦੇ ਆ, ਫਿਰ ਤੁਹਾਨੂੰ ਪਤਾ ਹੁੰਦਾ। ਤਾਂ ਚਾਰਜ ਬੈਕ ਰੇਟ ਸਾਡਾ ਬਹੁਤ ਘੱਟ ਹੈਗਾ ਆ। ਅਸੀਂ ਐਕਚੁਅਲੀ ਚਾਹੁੰਦੇ ਛੇਤੀ ਕਲੈਕਟ ਹੋਵੇ, ਓਨਾ ਜ਼ਿਆਦਾ ਫਾਇਦਾ ਸਾਨੂੰ ਹੁੰਦਾ ਆ।
ਜੀ ਜੀ ਜੀ
ਤਾਂ ਹਾਂਜੀ।
ਪੂਰੀ ਟੀਮ ਆ ਤੁਹਾਡੀ ਜੀ?
ਪੂਰੀ ਟੀਮ ਹੈਗੀ ਆ ਕਲੈਕਸ਼ਨ ਦੀ।
ਹੂੰ ਹੂੰ
ਤਾਂ ਤੁਹਾਡਾ ਅਕਾਊਂਟ ਮੈਨੇਜਰ ਵੀ ਹੁੰਦਾ, ਕੋਈ ਵੀ ਇਸ਼ੂ ਹੁੰਦੀ ਤੁਸੀਂ ਉਹਨਾਂ ਦੇ ਨਾਲ ਗੱਲ ਕਰ ਲਓ।
ਹੂੰ ਹੂੰ
ਤਾਂ ਬੈਕਅਪ ਲਈ ਤੁਹਾਡਾ ਦੂਸਰਾ ਬੰਦਾ ਵੀ ਹੁੰਦਾ ਹੈ ਜਿਹੜਾ ਮੇਰੇ ਵਾਂਗਰ ਤੁਹਾਡੇ ਨਾਲ ਹੁੰਦਾ ਹੈ, ਜਿੱਦਾਂ ਹੈਲਪ ਕਰਨ।
ਜੀ, ਹੁਣ ਜੇ ਕਿਸੇ ਨੇ ਫੈਕਟਰਿੰਗ ਉਹ ਕਿਤੇ ਹੋਰ ਜਗ੍ਹਾ ਤੇ ਕਰਵਾ ਰਿਹਾ ਤੇ ਕੀ ਸਵਿਚ ਕਰ ਸਕਦਾ ਤੁਹਾਡੇ ਨਾਲ?
ਹੋ ਜਾਂਦਾ, ਨੋ ਪ੍ਰੋਬਲਮ। ਡੇਲੀ ਅਸੀਂ ਕਰਦੇ ਹੁੰਦੇ ਆ। ਅਸੀਂ ਬਾਈ ਆਊਟ ਪੁਰਾਣੀ ਕੰਪਨੀ ਦਾ ਕਰ ਦਿੰਦੇ ਆ। ਤਾਂ ਉਹਦਾ ਪੂਰਾ ਪ੍ਰੋਸੈਸ ਅਸੀਂ ਤੁਹਾਨੂੰ ਸਮਝਾ ਸਕਦੇ ਕਿੱਦਾਂ ਹੋ ਸਕਦਾ। ਕਦੀ ਕਦੀ ਇਦਾਂ ਹੁੰਦਾ ਬੰਦਾ ਕੰਟਰੈਕਟ ਦੇ ਵਿੱਚ ਹੁੰਦਾ ਆ, ਅਸੀਂ ਉਹਨਾਂ ਦਾ ਕੰਟਰੈਕਟ ਦੇਖ ਕੇ ਉਹਨੂੰ ਸਹੀ ਤਰੀਕੇ ਦੇ ਨਾਲ ਐਡਵਾਈਸ ਕਰ ਸਕਦੇ, ਸੋ ਬਿਨਾਂ ਫੀਸ ਪੇ ਕਰਕੇ ਉਹ ਸਾਡੇ ਨਾਲ ਜੁੜ ਸਕਦੇ ਆ ਜਿੱਦਾਂ।
ਬਾਕੀ ਤੁਸੀਂ ਵੀ ਬਦਲਣਾ ਚਾਹੁੰਦੇ ਹੋ, ਤੁਸੀਂ ਆਪਣੀ ਪੁਰਾਣੀ ਜਿਹੜੀ ਫੈਕਟਰਿੰਗ ਕੰਪਨੀ ਤੋਂ ਸਟਕ ਹੋਏ ਹੋ, ਤਾਂ ਰਵ ਕੈਪੀਟਲ ਤੇ ਸੰਦੀਪ ਰੰਧਾਵਾ ਸਾਹਿਬ ਤੁਹਾਡੀ ਜਿਹੜਾ ਹੈਲਪ ਲਈ ਹਾਜ਼ਰ ਆ ਜੀ।
ਤੇ ਮਿਲਦੇ ਆ ਫਿਰ ਆਪਾਂ ਪੂਰੀ ਅੱਗੇ ਡਿਟੇਲ ਦੇ ਨਾਲ ਜਿਹੜਾ ਸ਼ੋਅ ਲੈ ਕੇ ਆਵਾਂਗੇ, ਉਹਦੇ ਵਿੱਚ ਸਾਰੇ ਅਸੀਂ ਪਾਰਟ ਦੱਸਿਆ ਕਰਾਂਗੇ ਕਿਵੇਂ ਕਿਵੇਂ ਜਿਹੜੀਆਂ ਕਿਹੜੀਆਂ ਕਿਹੜੀਆਂ ਚੀਜ਼ਾਂ ਤੋਂ ਅਸੀਂ ਬਚਣਾ ਜਾਂ ਕਿਹੜੀਆਂ ਚੀਜ਼ਾਂ ਦਾ ਸਾਨੂੰ ਨਹੀਂ ਪਤਾ ਹੁੰਦਾ ਤੇ ਅਸੀਂ ਜਾਣੇ ਅਣਜਾਣੇ 'ਚ ਉਹਨਾਂ 'ਚ ਫਸ ਜਾਂਦੇ ਆ। ਬਾਅਦ ਦੇ ਵਿੱਚ ਸਾਨੂੰ ਉਦੋਂ ਹੀ ਪਤਾ ਲੱਗਦਾ ਜਦੋਂ ਅਗਲੇ ਦੀ ਮੂਹਰੇ ਚਿੱਠਾ ਕੱਢ ਕੇ ਰੱਖ ਦਿੰਦੇ ਆ। ਫਿਰ ਬੰਦਾ ਸੋਚਦਾ ਸੱਪ ਦੇ ਮੂੰਹ 'ਚ ਕਿਰਲੀ ਵਾਲੀ ਗੱਲ ਹੁੰਦੀ ਆ, ਕਿਉਂਕਿ ਜਦੋਂ ਫੈਕਟਰਿੰਗ ਇੱਕ ਵਾਰ ਸ਼ੁਰੂ ਹੋ ਜੇ ਤਾਂ ਇਹ ਮੁੜ ਕੇ ਇਹਦੇ ਚੋਂ ਨਿਕਲਣਾ ਬੜਾ ਔਖਾ, ਕਿਉਂਕਿ ਨਾ ਇੰਨੇ ਡਾਲਰ ਤੁਹਾਡੀ ਜੇਬ 'ਚ ਹੋਣ ਤੇ ਨਾ ਤੁਸੀਂ ਸਾਰੀਆਂ ਜਿਹੜੀਆਂ ਇਨਵਾਇਸਾਂ ਉਹਨਾਂ ਨੂੰ ਰਾਈਟ ਅਵੇ ਜਿਹੜਾ ਪੇ ਆਊਟ ਕਰਕੇ ਤੇ ਉੱਥੋਂ ਜਿਹੜਾ ਖਹਿੜਾ ਛਡਾ ਸਕੋ। ਪਰ ਸੰਦੀਪ ਹੁਣੀ ਕਹਿੰਦੇ ਕਿ ਅਸੀਂ ਤੁਹਾਡਾ ਖਹਿੜਾ ਛਡਾ ਸਕਦੇ ਆ, ਤੁਸੀਂ ਸਵਿਚ ਓਵਰ ਇਹਨਾਂ ਨਾਲ ਕਰਨਾ ਹੋਵੇ ਤਾਂ ਉਧਰੋਂ ਜਿਹੜਾ ਇਹਨਾਂ ਦਾ ਬਾਏ ਆਊਟ ਹੋਊਗਾ, ਉਹ ਕਹਿੰਦੇ ਕਿ ਉਹ ਵੀ ਪੇ ਕਰ ਦਿਆਂਗੇ ਤੇ ਤੁਹਾਡੀ ਜਿਹੜੀ ਉੱਥੇ ਜੇ ਕੰਟਰੈਕਟ ਦੀ ਫੀਸ ਹੋਈ ਤੇ ਉਹਦੀ ਵੀ ਟੇਕ ਕੇਅਰ ਕੀਤੀ ਜਾਊਗੀ। ਤੇ ਬਾਕੀ ਤੁਸੀਂ ਸੰਪਰਕ ਕਰ ਸਕਦੇ ਹੋ ਜੀ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ, ਤੇ ਐਡਰੈਸ ਵੀ ਜਿਹੜਾ ਵੌਨ ਦੇ ਵਿੱਚ ਹੈ ਤੇ USA Canada ਵਿੱਚ ਦੋਨੇ ਜਗ੍ਹਾ ਤੇ ਇਹ ਤੁਹਾਨੂੰ ਸਰਵਿਸ ਜਿਹੜੀਆਂ ਪ੍ਰੋਵਾਈਡ ਕਰਦੇ ਆ। ਤੇ ਸ਼ੋਅ ਨੂੰ ਕਰ ਦਿਓ ਜੀ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਜੀ।